ਸੁਣੋ ਇੱਕ ਘਰਵਾਲੀ ਦਾ ਅਜੀਬੋ-ਗਰੀਬ ਕਾਰਨਾਮਾ। ਪਹਿਲਾਂ ਘਰਵਾਲੇ ਨੂੰ ਕੀਤਾ ਕਿਡਨੀ ਵੇਚਣ ਦੇ ਲਈ ਮਜਬੂਰ, ਫਿਰ ਘਰੋਂ ਚੋਰੀ ਕੀਤੇ ਪੈਸੇ ਤੇ ਹੋ ਗਈ ਹੈ ਫਰਾਰ। ਜੀ ਹਾਂ, ਇਹ ਮਾਮਲਾ ਪੱਛਮੀ ਬੰਗਾਲ ਦੇ ਜ਼ਿਲ੍ਹਾ ਹਾਵੜਾ ਦੇ ਸੰਕਰਿਆਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਘਰਵਾਲੀ ਨੇ ਅਜੀਬੋ-ਗਰੀਬ ਕਾਰਨਾਮਾ ਕਰ ਦਿੱਤਾ ਹੈ। ਇਸ ਘਰਵਾਲੀ ਨੇ ਪਹਿਲਾਂ ਤਾਂ ਆਪਣੇ ਘਰਵਾਲੇ ਨੂੰ ਆਪਣੀ ਕਿਡਨੀ ਵੇਚਣ ਦੇ ਲਈ ਮਜਬੂਰ ਕੀਤਾ ਹੈ, ਫਿਰ ਘਰੋਂ ਉਹੀ ਪੈਸੇ ਚੋਰੀ ਕਰਕੇ ਫਰਾਰ ਹੋ ਗਈ ਹੈ। ਦਰਅਸਲ ਇਸ ਵਿਅਕਤੀ ਦਾ ਕਹਿਣਾ ਹੈ ਕਿ ਉਸ ਦੀ ਪਤਨੀ ਨੇ ਉਸ ਨੂੰ ਕਾਫੀ ਲੰਮੇ ਸਮੇਂ ਤੋਂ ਮਜਬੂਰ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਉਹ ਆਪਣੀ ਕਿਡਨੀ ਵੇਚੇ ਤਾਂ ਕਿ ਘਰ ਦਾ ਜਿਹੜਾ ਗੁਜ਼ਾਰਾ ਹੈ ਉਹ ਵਧੀਆ ਤਰੀਕੇ ਦੇ ਨਾਲ ਚੱਲ ਸਕੇ ਤੇ ਨਾਲ ਹੀ ਉਹਨਾਂ ਦੀ ਜਿਹੜੀ 12 ਸਾਲ ਦੀ ਬੇਟੀ ਹੈ ਉਸ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਪਾਇਆ ਜਾ ਸਕੇ। ਪਹਿਲਾਂ ਤਾਂ ਇਸ ਘਰ ਵਾਲੇ ਨੇ ਆਪਣੀ ਘਰਵਾਲੀ ਦੀ ਗੱਲ ਨਹੀਂ ਮੰਨੀ, ਪਰੰਤੂ ਜਦੋਂ ਉਸਨੇ ਬਹੁਤ ਜ਼ਿਆਦਾ ਮਜਬੂਰ ਕੀਤਾ ਤਾਂ ਫਿਰ ਇਹ ਵਿਅਕਤੀ ਮੰਨ ਗਿਆ ਕਿ ਉਹ ਆਪਣੀ ਕਿਡਨੀ ਵੇਚ ਦੇਵੇਗਾ। ਇਸ ਵਿਅਕਤੀ ਦਾ ਕਹਿਣਾ ਹੈ ਕਿ ਉਸ ਦੀ ਪਤਨੀ ਨੇ ਕਿਸੇ ਵਿਅਕਤੀ ਦੇ ਨਾਲ ਇੱਕ ਇਕਰਾਰਨਾਮਾ ਵੀ ਕਰ ਲਿਆ ਸੀ ਕਿ ਉਸ ਦਾ ਜਿਹੜਾ ਪਤੀ ਹੈ, ਉਸ ਦਾ ਘਰ ਵਾਲਾ ਹੈ, ਉਸ ਨੂੰ ਆਪਣੀ ਕਿਡਨੀ ਦੇ ਦੇਵੇਗਾ, ਇਸ ਦੇ ਬਦਲੇ ਵਿੱਚ ਉਸ ਨੂੰ 10 ਲੱਖ ਰੁਪਏ ਦਿੱਤੇ ਜਾਣਗੇ। ਇਸ ਵਿਅਕਤੀ ਦਾ ਇਹ ਕਹਿਣਾ ਹੈ ਕਿ ਜਿਸ ਦਿਨ ਉਹ ਸਰਜਰੀ ਕਰਵਾ ਕੇ ਘਰ ਵਾਪਸ ਆਇਆ ਸੀ ਤੇ ਨਾਲ ਹੀ ਆਪਣੇ ਉਹ 10 ਲੱਖ ਰੁਪਇਆ ਵੀ ਲੈ ਕੇ ਆਇਆ ਸੀ, ਤਾਂ ਉਸ ਦੀ ਪਤਨੀ ਨੇ ਉਸ ਨੂੰ ਕਿਹਾ ਕਿ ਉਸ ਨੂੰ ਹੁਣ ਆਰਾਮ ਕਰਨਾ ਚਾਹੀਦਾ ਹੈ ਤੇ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਸ ਵਿਅਕਤੀ ਦਾ ਮੰਨਣਾ ਸੀ ਕਿ ਵਾਕਈ ਹੀ ਉਸ ਨੂੰ ਆਰਾਮ ਦੀ ਜ਼ਰੂਰਤ ਵੀ ਹੈ, ਇਸ ਕਰਕੇ ਉਹ ਘਰੋਂ ਬਾਹਰ ਬਹੁਤਾ ਨਹੀਂ ਜਾਵੇਗਾ ਤੇ ਉਸਨੇ ਵਾਕਿਆ ਹੀ ਆਰਾਮ ਕਰਨ ਬਾਰੇ ਸੋਚਿਆ। ਇਸ ਵਿਅਕਤੀ ਨੇ ਇਹ ਗੱਲ ਆਖੀ ਹੈ ਕਿ ਇੱਕ ਦਿਨ ਉਸ ਦੀ ਪਤਨੀ ਘਰੋਂ ਚਲੀ ਗਈ ਤੇ ਵਾਪਸ ਮੁੜ ਕੇ ਨਹੀਂ ਆਈ। ਜਦੋਂ ਘਰ ਦੀ ਅਲਮਾਰੀ ਦੇਖੀ ਗਈ ਤਾਂ ਘਰ ਦੇ ਵਿੱਚ ਜਿਹੜਾ 10 ਲੱਖ ਰੁਪਇਆ ਪਿਆ ਸੀ ਉਹ ਵੀ ਗਾਇਬ ਸੀ ਤੇ ਕੁਝ ਹੋਰ ਚੀਜ਼ਾਂ ਵੀ ਜਿਹੜੀਆਂ ਅਲਮਾਰੀ ਦੇ ਵਿੱਚ ਸਨ ਉਹ ਵੀ ਗਾਇਬ ਸਨ। ਬਾਅਦ ਦੇ ਵਿੱਚ ਇਸ ਵਿਅਕਤੀ ਨੇ ਖੁਲਾਸਾ ਕੀਤਾ ਹੈ ਕਿ ਉਸ ਦੀ ਪਤਨੀ ਦੇ ਕਿਸੇ ਦੇ ਨਾਲ ਪ੍ਰੇਮ ਸੰਬੰਧ ਚੱਲ ਰਹੇ ਸਨ, ਜਿਹੜੇ ਕਿ ਲਗਭਗ 1 ਸਾਲ ਤੋਂ ਚੱਲ ਰਹੇ ਸਨ। ਇਸ ਵਿਅਕਤੀ ਦਾ ਕਹਿਣਾ ਹੈ ਕਿ ਉਸ ਦੀ ਪਤਨੀ ਦੀ ਪਹਿਚਾਣ ਫੇਸਬੁੱਕ ਤੇ ਕਿਸੇ ਅਣਜਾਣ ਵਿਅਕਤੀ ਦੇ ਨਾਲ ਹੋਈ ਸੀ। ਬਾਅਦ ਦੇ ਵਿੱਚ ਉਹਨਾਂ ਵਿੱਚ ਮੁਲਾਕਾਤਾਂ ਵੀ ਹੁੰਦੀਆਂ ਰਹੀਆਂ ਨੇ ਤੇ ਹੁਣ ਉਸ ਦੀ ਪਤਨੀ ਉਸ ਵਿਅਕਤੀ ਦੇ ਨਾਲ ਇਹ ਪੈਸੇ ਲੈ ਕੇ ਫਰਾਰ ਹੋ ਗਈ ਹੈ। ਇਸ ਵਿਅਕਤੀ ਨੂੰ ਥੋੜਾ ਬਹੁਤਾ ਪਤਾ ਸੀ ਕਿ ਉਸ ਦੀ ਪਤਨੀ ਕਿੱਥੇ ਗਈ ਹੋਵੇਗੀ, ਤਾਂ ਫਿਰ ਇਹ ਵਿਅਕਤੀ ਆਪਣੀ 12 ਸਾਲ ਦੀ ਬੇਟੀ ਨੂੰ ਨਾਲ ਲੈ ਕੇ ਤੇ ਨਾਲ ਹੀ ਆਪਣੀ ਮਾਂ ਨੂੰ ਵੀ ਨਾਲ ਲੈ ਗਿਆ ਤੇ ਉਸ ਥਾਂ ਤੇ ਪਹੁੰਚਿਆ ਜਿੱਥੇ ਇਹ ਔਰਤ ਰਹਿੰਦੀ ਸੀ। ਇਹ ਵਿਅਕਤੀ ਜ਼ਿਲ੍ਹਾ ਹਾਵੜਾ ਤੋਂ ਕਾਫੀ ਦੂਰ ਪੈਂਦੇ ਬੈਰਕਪੁਰ ਪਹੁੰਚਿਆ ਤੇ ਉਸ ਘਰ ਦੇ ਵਿੱਚ ਹੀ ਜਾ ਪਹੁੰਚਿਆ ਜਿੱਥੇ ਇਸ ਦੀ ਪਤਨੀ ਆਪਣੇ ਪ੍ਰੇਮੀ ਦੇ ਨਾਲ ਰਹਿੰਦੀ ਸੀ ਤੇ ਪੁਲਿਸ ਵੀ ਉਸ ਵਕਤ ਨਾਲ ਹੀ ਗਈ ਸੀ। ਪਰੰਤੂ ਇਸ ਔਰਤ ਨੇ ਪਹਿਲਾਂ ਤਾਂ ਘਰੋਂ ਬਾਹਰ ਨਿਕਲਣ ਤੋਂ ਹੀ ਇਨਕਾਰ ਕਰ ਦਿੱਤਾ ਤੇ ਜਦੋਂ ਬਾਹਰ ਆਈ ਤੇ ਨਾਲ ਹੀ ਉਸ ਦਾ ਪ੍ਰੇਮੀ ਵੀ ਘਰੋਂ ਬਾਹਰ ਆਇਆ ਤਾਂ ਇਸ ਔਰਤ ਨੇ ਬਿਲਕੁਲ ਹੀ ਇਨਕਾਰ ਕਰ ਦਿੱਤਾ ਕਿ ਉਸਨੇ ਕੋਈ ਪੈਸੇ ਘਰੋਂ ਚੋਰੀ ਕੀਤੇ ਨੇ, ਬਲਕਿ ਉਸ ਔਰਤ ਨੇ ਇਹ ਗੱਲ ਕਹੀ ਕਿ ਉਹ ਉਹੀ ਪੈਸੇ ਲੈ ਕੇ ਆਈ ਹੈ ਜਿਹੜੇ ਉਸਨੇ ਇੰਨੇ ਸਮੇਂ ਦੇ ਵਿੱਚ ਬਚਤ ਦੇ ਤੌਰ ਤੇ ਰੱਖੇ ਹੋਏ ਸਨ। ਤੇ ਨਾਲ ਹੀ ਇਸ ਔਰਤ ਦਾ ਇਹ ਕਹਿਣਾ ਹੈ ਕਿ ਉਹ ਆਪਣੇ ਇਸ ਪਤੀ ਤੇ ਤਲਾਕ ਦਾ ਵੀ ਹੁਣ ਮੁਕੱਦਮਾ ਦਾਇਰ ਕਰੇਗੀ, ਕਿਉਂਕਿ ਉਸਨੇ ਉਸ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤੇ ਨੇ। ਹੁਣ ਪੁਲਿਸ ਇਹ ਗੱਲ ਆਖ ਰਹੀ ਹੈ ਕਿ ਪਹਿਲਾਂ ਇਸ ਔਰਤ ਅਤੇ ਉਸਦੇ ਜਿਹੜਾ ਪ੍ਰੇਮੀ ਹੈ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਫਿਰ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਸੋ ਇਹ ਔਰਤ ਪਹਿਲਾਂ ਆਪਣੇ ਪਤੀ ਨੂੰ ਮਜਬੂਰ ਕਰਦੀ ਹੈ ਕਿ ਉਹ ਆਪਣੀ ਕਿਡਨੀ ਵੇਚੇ। ਜਦੋਂ ਉਹ ਕਿਡਨੀ ਵੇਚ ਦਿੰਦਾ ਹੈ ਤਾਂ ਫਿਰ ਉਹ ਪੈਸੇ ਲੈ ਕੇ ਇਹ ਔਰਤ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਹੈ ਤੇ ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ। ਪੁਲਿਸ ਦਾ ਆਖਣਾ ਹੈ ਕਿ ਪਹਿਲਾਂ ਇਸ ਔਰਤ ਅਤੇ ਉਸਦੇ ਪ੍ਰੇਮੀ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ, ਫਿਰ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।